ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਤਾਜੀ ਸੂਈ ਗਾਂ ਸੇਲ ਲਈ ਲੈ ਕੇ ਆਏ ਆਂਗੇ। ਮਗਰ ਕਰਮ ਵਾਲੀ ਦੇ ਬੱਸੀ ਆ, ਖੁਦ ਵੀ ਟੌਪ ਕੁਆਲਿਟੀ ਦੀ ਆ। ਤੇ ਆਜੋ ਆਪਾਂ ਕਰਦੇ ਆਂ ਬਾਈ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਹੋਰ ਠੀਕ ਹੋ ਬਾਈ?
ਹਾਂ, ਠੀਕ ਆ ਬਾਈ।
ਨਾਮ ਤੇ ਆਪਣਾ ਐਡਰੈਸ ਬੋਲ ਦਿਓ ਬਾਈ।
ਨਾਮ ਮੰਦਰ ਪੰਡਤਾ, ਪਿੰਡ ਭਗਤਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ, ਰਾਮਪੁਰਾ ਫੂਲ।
ਹੂੰ ਠੀਕ ਆ। ਤਹਿਸੀਲ? ਠੀਕ ਆ।
ਹਾਂ।
ਮੋਬਾਈਲ ਨੰਬਰ ਬੋਲ ਦਿਓ ਆਪਣਾ।
ਅਠਾਨਵੇਂ ਪੰਜ ਸੌ ਅਠਵੰਜਾ ਤੀਹ ਪੰਜ ਸੌ ਅਠਾਈ।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ। ਨੇੜੇ ਆਪਣੇ ਖਾਸ ਭਗਤ ਹੀ ਰਹਿ ਜਾਂਦਾ ਹਨਾ, ਮੰਨ ਕੇ ਰੋਡ ਭਗਤ ਵਾਲਾ।
ਹਾਂ। ਹੂੰ।
ਤੇ ਜਿਹੜੀ ਇਹ ਬਾਈ ਆਪਾਂ ਸਾਹਮਣੇ ਵੈੜ ਦੇਖ ਰਹੇ ਹਾਂ, ਕਿਹੜਾ ਸੂਆ ਸੂਈ ਆ?
ਇਹ ਦੂਜੇ ਸੂਏ ਆ ਬਾਈ।
ਕਦੋਂ ਸੂਈ ਆ?
ਇਹ ਅੱਜ ਤੜਕੇ ਹੀ ਸੂਈ ਆ, ਬੱਚੀ ਆ।
ਅੱਜ ਸਵੇਰੇ ਹੀ ਸੂਈ ਆ ਗਈ। ਬੱਚਾ ਕੀ ਦਿੱਤਾ?
ਹਾਂ, ਅੱਜ ਬੱਚੀ।
ਬੱਚਾ ਬਾਈ ਮਗਰ ਆ ਗਈ ਬੱਸੀ। ਬੱਸੀ ਬਹੁਤ ਕੁਆਲਿਟੀ ਦਿੱਤੀ ਆ।
ਹਾਂ।
ਕਰਾਇਓ ਬਾਈ ਮੜਾ ਮੂੰਹ ਇੱਧਰ, ਬੱਚੇ ਦੀ ਕੁਆਲਿਟੀ ਆਪਾਂ ਚੈੱਕ ਕਰਾ ਦਈਏ। ਫੇਸ ਚੈੱਕ ਕਰੋ ਬਾਈ ਬੱਚੇ ਦਾ, ਬਹੁਤ ਪਿਆਰਾ ਹੈਗਾ, ਜਿਹਨੂੰ ਆਪਾਂ ਕਹਦੇ ਗੁਲਾਬੀ ਬੂਥ ਆ ਹਨਾ।
ਹਾਂ, ਗੁਲਾਬੀ ਬਹੁਤ।
ਜੇ ਰਾਹ ਪਈ ਆ ਬਾਈ ਕੰਪਲੀਟ ਆ, ਚੈੱਕ ਕਰ ਲਓ। ਤੇ ਕਿੰਨਾ ਕੁ ਬੋਲਾ ਕੱਢਤਾ ਬਾਈ?
ਤਿੰਨ ਚਾਰ ਕਿਲੋ ਕੱਢਿਆ ਬੋਲਾ ਯਾਰ।
ਊਂ ਸਾਊ ਸੀਲ ਆ?
ਹਾਂ, ਸੀਲ ਗਰੀਬ ਬਹੁਤ।
ਠੀਕ ਆ। ਕਿੰਨਾ ਕੁ ਦੁੱਧ ਦੇ ਦੂ ਐਸਟੀਮੇਟ?
ਦੁੱਧ ਦੇ ਦੂਗੀ ਵੀਹ ਕਿਲੋ ਆਰਾਮ ਨਾਲ।
ਠੀਕ ਆ। ਥਾਣਾ ਵਰਨਾ ਬਾਈ ਆਪਾਂ ਨੇੜੇ ਤੋਂ ਚੈੱਕ ਕਰਵਾਉਣੇ ਆ। ਦੇਖੋ ਥਣ ਬਹੁਤ ਚੰਗਾ ਲੱਗਿਆ ਵਾ, ਮੁੱਠੀ ਵਾਲਾ ਥਾਣਾ, ਚਾਰੇ ਥਾਣਾ ਪੂਰੇ ਗੈਪ ਤੇ ਲੱਗੇ ਹੋਇਆ, ਗੁਲਾਬੀ ਗੁਲਾਬੀ ਥਣ ਲੱਗਿਆ ਵਾ। ਨਾੜਾਂ ਨੂੜਾਂ ਲੇਵੇ ਤੇ ਫੁੱਲ ਚੰਗੀਆਂ, ਬਾਕੀ ਦੁੱਧ ਵਾਲੀ ਨਾੜ ਵੀ ਬਹੁਤ ਚੰਗੀ ਆ। ਹਵਾਨਾ ਚੈੱਕ ਕਰਾਉਣੇ ਆ, ਫਿਕਸ ਜਿਹਾ ਹਵਾਨਾ ਗਾ, ਬਹੁਤ ਸੋਹਣਾ ਤਿਆਰ ਕਰਿਆ ਵਾਗਾ। ਮੜਾ ਜਿਹਾ ਇੱਧਰ ਨੂੰ ਹੱਕੀ ਬਾਈ, ਚੈੱਕ ਕਰੋ ਬਾਈ, ਹਵਾਨਾ ਬਹੁਤ ਚੰਗਾ ਤਿਆਰ ਕਰਿਆ ਬਾਈ ਹਨਾ।
ਹਾਂ ਹਾਂ ਬੂ- ਹੂੰ
ਫੀਟਿੰਗ ਵਾਲਾ ਹਵਾਨਾ ਬਾਈ ਚੈੱਕ ਕਰੋ, ਤਾਹਾਂ ਤੱਕ ਜਿਹਨੂੰ ਆਪਾਂ ਕਹਦੀਏ ਭਰ ਕੇ ਖੜੀ ਆ ਕਰਮ ਵਾਲੀ। ਨਾੜਾਂ ਨੂੜਾਂ ਨੂੰ ਲੇਵੇ ਤੇ ਗੱਲ ਕਰੀਏ ਫੁੱਲ ਚੰਗੀ ਆ, ਜਿੰਨਾ ਮਗਰ ਨੂੰ ਓਨਾ ਹੀ ਮੂਰ ਨੂੰ। ਪਲੀ ਵੀ ਦੇਖੋ ਬਾਈ, ਜਾਤ ਕੁਆਲਿਟੀ ਵੀ ਬਹੁਤ ਆ ਹਨਾ।
ਬਹੁਤ ਆ ਪੂਰੀ।
ਖੋਲ ਦੇ ਬਾਈ ਮੜੀ ਤੋੜ ਦੋ ਖੋਲ ਕੇ।
ਤੋਰ ਦੀ।
ਸੂਈ ਸਵਾਈ ਆ ਬਾਈ, ਕਰਮ ਵਾਲੀ ਨੇ ਬੱਚਾ ਵੱਸੀ ਦਿੱਤੀ ਆ, ਬੱਸੀ ਵੀ ਐ ਮੰਨ ਲਓ ਵੀ ਬਹੁਤ ਕੁਆਲਿਟੀ ਦਿੱਤੀ ਆ।
ਹੂੰ।
ਇੱਕ ਮੁੱਲ 'ਚ ਤੁਹਾਨੂੰ ਅੱਜ ਦੋ ਮਿਲ ਜਾਣਗੀਆਂ। ਤੇ ਕੀ ਮੁੱਲ ਰਹੂ ਬਾਈ ਫਿਰ ਇਹਦਾ?
ਮੁੱਲ ਬਾਈ ਲੈਣ ਦੇਣ ਬਹੱਤਰ ਹਜ਼ਾਰ ਰੁਪਏ ਲੈ ਲਾਂਗੇ।
ਬਹੱਤਰ ਹਜ਼ਾਰ।
ਹਾਂ ਜੀ।
ਲੈ ਬਾਈ ਜਮਾ ਖਿੱਚ ਕੇ ਕਹਿ ਲਓ, ਮੁੱਲ ਬਾਈ ਅੱਗੇ ਵੀ ਖਿੱਚ ਕੇ ਹੀ ਕਰਦਾ ਹੁੰਦਾ ਤੇ ਮੁੱਲ ਅੱਜ ਵੀ ਜਾਇਜ਼ ਰੱਖਿਆ। ਨਗੀਨਾ ਜਿਹਨੂੰ ਆਪਾਂ ਕਹੀਏ ਟੌਪ ਦਾ ਉਹ ਆ ਬਾਈ, ਬਹੱਤਰ ਹਜ਼ਾਰ ਦਾ ਬਾਈ ਆਪਾਂ ਬਾਈ ਕਹਿੰਦਾ ਇਹ ਦੇ ਦਿਆਂਗੇ। ਤੇ ਤੁਸੀਂ ਤੋਰਾ ਤਾਰਾ ਚੈੱਕ ਕਰੋ, ਇੱਕ ਨੰਬਰ ਆ, ਜਾਤ ਕੁਆਲਿਟੀ ਫੁੱਲ ਆ। ਧਾਰਾ ਮਾਰੋਗੇ ਬਾਈ?
ਧਾਰਾ ਮਾਰ ਦਿਆਂਗੇ।
ਠੀਕ ਆ ਬਾਈ, ਧਾਰਾਂ ਬਾਈ ਕਹਿੰਦਾ ਆਪਾਂ ਮਾਰ ਦਿਆਂਗੇ। ਠੰਡੀ ਸੀਲ ਬਾਈ ਕਹਿੰਦਾ ਫੁੱਲ ਆ ਗਈ। ਲੈ ਬਾਈ ਆਪਾਂ ਠੰਡੀ ਸੀਲ ਤੁਹਾਨੂੰ ਚੈੱਕ ਕਰਵਾ ਦਿੰਦੇ ਆ। ਬਾਕੀ ਮੇਨ ਗੱਲ ਯਾਰ ਬੱਚਾ ਬਹੁਤ ਪਿਆਰਾ ਦਿੱਤਾ ਹਨਾ।
ਹਾਂ, ਮੱਛੀ ਬਹੁਤ ਚੰਗੀ।
ਹੂੰ ਲੈ ਬਾਈ ਚੈੱਕ ਕਰੋ, ਬਹੁਤ ਚੰਗੀ ਕੁਆਲਿਟੀ ਦਾ ਬੱਚਾ ਦਿੱਤਾ। ਮੈਂ ਕਹਣਾ ਬਾਈ ਧਾਰ ਹੀ ਬੜੀ ਚੰਗੀ ਆ ਯਾਰ ਹਨਾ, ਮੋਟੀ ਮੋਟੀ ਧਾਰ ਆ ਬਾਈ। ਚਵਾਈ ਚੈੱਕ ਕਰੋ, ਇੱਕ ਨੰਬਰ ਚਵਾਈ ਆ, ਗੰਨੇ ਵਰਗੀ ਚਵਾਈ ਆ, ਮੋਟੀ ਮੋਟੀ। ਲੈ ਕਿਆ ਬਾਤ ਆ ਬਾਈ, ਬਾਕੀ ਸਾਊ ਸੀਲਾ, ਨਿਆਣਾ ਪਾਓ ਜਾਂ ਨਾ ਪਾਓ ਕੋਈ ਚੱਕਰ ਹੀ ਨਹੀਂ, ਇਹ ਨਹੀਂ ਹੈਗਾ ਵੀ ਲੱਤ ਚੱਕ ਜੂ ਕਰਮ ਵਾਲੀ।
ਹੂੰ
ਲੈ ਇਧਰੋਂ ਵੀ ਚੈੱਕ ਕਰੋ, ਬੜਾ ਸੋਹਣਾ ਥਣ ਲੱਗਾ ਬਾਈ। ਥਣਾਂ ਦੀ ਕੁਆਲਿਟੀ ਬੜੀ ਚੰਗੀ ਹੈ ਯਾਰ ਹਨਾ, ਇੱਕੋ ਜਿਹਾ ਥਣ ਲੱਗਿਆ।
ਹਾਂ ਹਾਂ ਸਾਨੂੰ ਥਾਣ ਲੈ ਵਿੱਚ ਸਾਫ ਆ ਪੂਰਾ।
ਬਾਕੀ ਦੁੱਧ ਵਾਲੀ ਨਾੜ ਚੈੱਕ ਕਰੋ। ਪਸ਼ੂ ਬਾਈ ਕੋਲੇ ਬਾਈ ਅੱਗੇ ਵੀ ਸਾਫ਼ ਹੁੰਦਾ ਥਣ ਲੇਵੇ ਦਾ। ਬਾਕੀ ਆਪਾਂ ਫੇਸ ਵੀ ਇਹਦਾ ਨੇੜਿਓਂ ਚੈੱਕ ਕਰਵਾਉਣਾ। ਲੈ ਚੈੱਕ ਕਰੋ, ਛੋਟਾ ਛੋਟਾ ਕੰਨ ਆ, ਬੋਦੀ ਵਾਦੀ ਫੁੱਲ ਕਮਾਲ ਦੀ ਆ, ਫੁੱਲ ਚਮਕ ਵਾਲੀ ਆ। ਵੈਸੇ ਸੂਆ ਵੀ ਨਹੀਂ ਮੰਨਿਆ ਬਾਈ ਹਨਾ?
ਨਹੀਂ ਨਹੀਂ, ਸੁਆ ਸਾਫ ਕੁਛ ਨਹੀਂ।
ਹੂੰ, ਸੂਆ ਵੀ ਨਹੀਂ ਬਾਈ ਕਰਮ ਵਾਲੇ ਨੇ ਮੰਨਿਆ। ਤੇ ਇਧਰੋਂ ਆਪਾਂ ਇੱਕ ਵਾਰੀ ਫੀਟਿੰਗ ਫੇਰ ਚੈੱਕ ਕਰਵਾਉਣਾ। ਲੈ ਚੈੱਕ ਕਰੋ ਬਾਈ, ਕਿਆ ਬਾਤ ਆ, ਬਹੁਤ ਸੋਹਣੀ ਆ ਗਈ। ਫੀਟਿੰਗ ਵਾਲਾ ਲੇਵਾ ਪੂਰਾ ਕਮਾਲ ਦਾ ਲੇਵਾ ਤਿਆਰ ਕਰਿਆ ਵਾ। ਮੁੱਲ ਵੀ ਬਾਈ ਨੇ ਜਾਇਜ਼ ਰੱਖਿਆ, ਬਹੱਤਰ ਹਜ਼ਾਰ ਰੁਪਇਆ ਬਾਈ ਕਹਿੰਦਾ ਮੁੱਲ ਰੱਖਿਆ। ਬਾਕੀ ਆਏ ਗਏ ਦਾ ਮਾਨ ਤਾਨ ਜ਼ਰੂਰ ਹੋ ਜੂ। ਤੇ ਨਗ ਸੀਗਾ ਬਾਈ ਕੋਲੇ ਬਾਈ ਇੱਕ, ਸੋ ਆਪਾਂ ਦਿਖਾ ਦਿੱਤਾ। ਜੇ ਕਿਸੇ ਵੀਰ ਨੂੰ ਪਸੰਦ ਆਉਂਦਾ ਬਾਈ ਨਾਲ ਕੰਟੈਕਟ ਕਰਕੇ ਖਰੀਦ ਸਕਦੇ ਹੋ। ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।